ਫਿਰੋਜ਼ਪੁਰ ਲੋਕ ਸਭਾ ਹਲਕਾ-10, ਜਿਹਦੇ ਵਿੱਚ 1 ਜੂਨ ਨੂੰ ਵੋਟਾਂ ਪੈਣੀਆਂ ਹਨ, ਉਸਦੇ ਸਾਰੇ ਜਿਹੜੇ ਸਾਡੇ ਇੰਤਜ਼ਾਮਾਤ ਹੋ ਗਏ ਹਨ। ਕੁੱਲ ਸਾਡੇ 1903 ਪੋਲਿੰਗ ਬੂਥ ਹੈਗੇ ਨੇ, ਜਿਹਦੇ ਵਿੱਚ ਤਕਰੀਬਨ 16,70,000 ਮਤਦਾਤਾ ਨੇ ਜਿਹੜੇ ਸਾਡੇ ਕੋਲ ਹੈਗੇ ਨੇ ਇਸ ਵੇਲੇ, ਅਤੇ ਸਾਡੀ ਸਾਰੀ ਤਿਆਰੀਆਂ ਮੁਕੰਮਲ ਨੇ। ਪੋਲਿੰਗ ਬੂਥ ਜਿਹੜੇ ਹੈਗੇ ਨੇ, ਸਾਰੀਆਂ ਬੇਸਿਕ ਮਿਨੀਮਮ ਫੈਸਿਲਿਟੀਜ਼ ਅਸੀਂ ਉੱਥੇ ਪ੍ਰੋਵਾਈਡ ਕਰਾ ਦਿੱਤੀਆਂ ਹਨ ਅਤੇ ਸਾਰੇ ਸਾਡੇ ਜਿਹੜੇ ਬਜ਼ੁਰਗ ਨੇ, ਜਿਹੜੇ 85 ਇਅਰਸ ਤੋਂ ਉੱਪਰ ਨੇ ਜਾਂ ਕੋਈ ਫਿਜ਼ੀਕਲੀ ਹੈਂਡੀਕੈਪਡ ਪਰਸਨ ਨੇ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਉਹ ਕੰਸੈਂਟ ਫਾਰਮ ਭਰ ਦੇਣ ਤਾਂ ਕਿ ਅਸੀਂ ਘਰ ਜਾ ਕੇ ਉਹਨਾਂ ਦੀ ਵੋਟ ਪਵਾਈਏ। ਜੇ ਕੋਈ ਬਿਮਾਰ ਹੈਗਾ, ਉਹਨੂੰ ਵੀ ਅਸੀਂ ਘਰ ਜਾ ਕੇ ਵੋਟ ਪਵਾ ਸਕਦੇ ਹਾਂ। ਕਈ ਲੋਕਾਂ ਨੇ ਅਪਲਾਈ ਵੀ ਕੀਤਾ ਹੈ ਅਤੇ ਇਸ ਲਈ ਜੇ ਕੋਈ ਮਤਦਾਨ ਨਹੀਂ ਦੇਣ ਆ ਸਕਦੇ ਤਾਂ ਘਰ ਜਾ ਕੇ ਉਹਨਾਂ ਦੀ ਵੋਟ ਪਵਾਈ ਜਾਊਗੀ। ਇਸ ਤੋਂ ਇਲਾਵਾ ਸਾਡੇ ਆਬਜ਼ਰਵਰ ਸਾਹਿਬਾਨ ਸਾਡੇ ਕੋਲ 10 ਫਿਰੋਜ਼ਪੁਰ ਹਲਕੇ ਦੇ ਵਿੱਚ ਆ ਚੁੱਕੇ ਨੇ ਅਤੇ ਉਹਨਾਂ ਦੀ ਜਿਹੜੀ ਸੁਪਰਵਿਜ਼ਨ ਦਾ ਵੀ ਸਾਰਾ ਕੰਮ ਜਿਹੜਾ as per Election Commission of India ਦੀ ਹਦਾਇਤਾਂ ਮੁਤਾਬਿਕ ਹੋ ਰਿਹਾ ਹੈ। ਸਾਰੇ ਜਿਹੜੇ ਕੈਂਡੀਡੇਟਸ ਨੇ, ਉਹ ਆਪਣਾ ਐਕਸਪੈਂਡੀਚਰ ਰਜਿਸਟਰ ਪ੍ਰੋਪਰ ਚੈੱਕ ਕਰਾ ਰਹੇ ਹਨ ਅਤੇ ਜੇ ਕੋਈ ਰਹਿ ਗਏ ਹਨ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਣਾ ਐਕਸਪੈਂਡੀਚਰ ਜਿਹੜਾ ਮੋਨੀਟਰਿੰਗ ਜ਼ਰੂਰ ਕਰਵਾਉਣ। ਅਤੇ ਸਾਰੇ ਜਿਹੜੇ ਵੋਟਰ ਨੇ, ਇਹ ਕਿਉਂਕਿ ਗਰਮੀ ਬਹੁਤ ਹੈ, ਫਿਰ ਉਹਨੂੰ ਦੇਖਦੇ ਹੋਏ ਅਸੀਂ ਅਪੀਲ ਕਰਨਾ ਚਾਹਾਂਗੇ ਮੀਡੀਆ ਦੇ ਥਰੂ ਕਿ ਉਹ ਜਲਦੀ ਸਵੇਰੇ ਆਉਣ ਦੀ ਕੋਸ਼ਿਸ਼ ਕਰਨ ਤਾਂ ਗਰਮੀ ਤੋਂ ਪਹਿਲਾਂ ਪਹਿਲਾਂ ਉਹ ਸਵੇਰੇ ਵੋਟ ਕਾਸਟ ਕਰ ਦੇਣ, ਕਿਉਂਕਿ ਵੋਟ ਪਾਉਣਾ ਜਿਹੜਾ ਸਾਡਾ ਬਹੁਤ ਜ਼ਰੂਰੀ ਫਰਜ਼ ਹੈ ਅਤੇ ਉਹ ਫਰਜ਼ ਨਿਭਾ ਕੇ ਹੀ ਅਸੀਂ ਮਜ਼ਬੂਤ ਲੋਕਤੰਤਰ ਦੀ ਉਸਾਰੀ ਕਰ ਸਕਦੇ ਹਾਂ। ਅਤੇ ਅਸੀਂ ਸਾਰਿਆਂ ਨੂੰ ਫਿਰ ਹੱਥ ਜੋੜ ਕੇ ਅਪੀਲ ਕਰਾਂਗੇ ਵੀ ਤੁਸੀਂ 1 ਜੂਨ ਨੂੰ ਜਿਹੜੀ ਹੈਗੀ ਹੈ ਵੋਟ ਪਾਉਣ ਜ਼ਰੂਰ ਆਓ ਅਤੇ ਜੇ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਤਾਂ ਉਹ ਸਾਡੇ ਮੁੱਖ ਜਿਹੜਾ ਦਫ਼ਤਰ ਹੈਗਾ, ਡੀਸੀ ਦਫ਼ਤਰ ਆ ਕੇ ਪ੍ਰਾਪਤ ਕਰ ਸਕਦੇ ਹੋ। ਇਹਨਾਂ ਸ਼ਬਦਾਂ ਨਾਲ ਹੀ ਧੰਨਵਾਦ ਕਰਦਾ ਹਾਂ। ਜੈ ਹਿੰਦ।